ਤੂੰ ਸਭ ਤੋਂ ਵੱਡਾ ਸ਼ੇਖ ਚਿੱਲੀ ਦਾ ਧਰਮ ਉਹ ਕਹਿੰਦੇ ਨੇ ਝੰਡਾ ਬਰਦਾਰ ਹੈ। ਕਈ ਫਸਲਾਂ ਤੇ ਐਮਐਸਪੀ 5 ਮਿੰਟਾਂ 'ਚ ਆਇਤਾ ਆਇਤਾ ਆਇਤਾ। ਦੁਰ ਫਿੱਟੇ ਮੂੰਹ ਤੁਹਾਡੇ ਸਰਕਾਰ ਚਲਾਉਣ ਵਾਲਿਆਂ ਦੇ। ਕਿਹੜੀ ਦਾਲ ਚੱਕੀ ਹੈ ਦੱਸ? ਮੱਕੀ ਅੱਧੇ ਰੇਟ ਤੇ ਨਹੀਂ ਚੱਕੀ ਗਈ। ਤੂੰ ਉਹਨਾਂ ਨੂੰ ਕਹੇ ਐਸੈਂਸ਼ੀਅਲਸ ਤੇ ਸਾਨੂੰ ਤੁਸੀਂ ਵਰਤਿਆ ਭਾਈ, ਸਟੇਟ ਨੂੰ ਵਰਤਿਆ ਤੇ ਆਪਣੀਆਂ ਵੋਟਾਂ ਖਾਤਰ ਪੰਜਾਬ ਜਾਵੇ ਢੱਠੇ ਖੂਹ 'ਚ, ਤੁਹਾਡਾ ਵੋਟ ਬੈਂਕ ਪੋਲਿਟਿਕਸ ਸਹੀ ਰਹੇ। ਤੂੰ ਕੰਟਰੈਕਟ ਫਾਰਮਿੰਗ ਨੂੰ ਤੋਰ ਰਿਹਾ, ਉਹਨਾਂ ਨੂੰ ਗੁਲਾਮ ਬਣਾ ਰਿਹਾ।
ਆਪਣੇ ਬੇਬਾਕ ਅੰਦਾਜ਼ ਦੇ ਵਿੱਚ ਨਵਜੋਤ ਸਿੰਘ ਸਿੱਧੂ ਮੁੱਖ ਮੰਤਰੀ Bhagwant Mann ਸਣੇ ਪੂਰੀ ਸਰਕਾਰ ਨੂੰ ਘੇਰ ਰਹੇ ਨੇ, ਸਵਾਲ ਖੜੇ ਕਰ ਰਹੇ ਨੇ ਕਿ ਕਿਸਾਨਾਂ ਨਾਲ ਜੋ ਵਾਅਦੇ ਕੀਤੇ ਸਨ ਉਹ ਵੀ ਕਿਤੇ ਪੂਰੇ ਨਹੀਂ ਹੋਏ ਨੇ। ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹ ਸਰਕਾਰ, ਉਹ ਲੋਕ ਜੋ ਐਮਐਸਪੀ ਚੁਟਕੀਆਂ ਦੇ ਵਿੱਚ ਦੇਣ ਦਾ ਵਾਅਦਾ ਕਰਦੇ ਸਨ, ਹੁਣ ਉਹ ਕਿੱਥੇ ਨੇ, ਜਵਾਬ ਕਿਉਂ ਨਹੀਂ ਦਿੰਦੇ?
ਜਿਹੜੇ ਬੰਦੇ ਫੁੱਲ ਸਿੱਟਦੇ ਹੁੰਦੇ ਸੀ ਇਹਨਾਂ ਤੇ, ਇੱਟਾਂ ਮਾਰਦੇ ਹੋ। ਜਿੱਥੇ ਜਾਂਦਾ ਉੱਥੇ 1200 ਬੰਦੇ ਉਹਨਾਂ ਨੂੰ ਐਡਰੈਸ ਕਰਦਾ। ਹਾਂਜੀ, ਜਿਹੜੇ ਪਿੰਡ ਨੇ ਉਹ ਅਸਲਾ ਜ਼ਬਤ ਕਰਾਉਂਦੇ ਪਹਿਲਾਂ। ਇਹ ਨਹੀਂ ਦੱਸਦਾ ਵੀ 6 ਲੱਖ ਦਾ ਜਹਾਜ਼ ਜਿਹੜਾ ਢੂਈ ਥੱਲੇ ਲੈ ਰੱਖਿਆ, ਉਹ ਕਿੰਨੀ ਕੀਮਤ ਹੈ ਭਾਈ ਉਹਦੀ। ਤੁਹਾਡੀ ਕਿਹੜੀ ਅਕਾਊਂਟੇਬਿਲਿਟੀ ਹੈ, ਤੁਹਾਡੀ ਕਿਹੜੀ ਟਰਾਂਸਪੇਰੈਂਸੀ ਹੈ? ਇਹ ਲੋਕਾਂ ਦੇ ਪੈਸੇ ਨੇ, ਤੇਰੇ ਨਹੀਂ ਹੈਗੇ ਮਿੱਤਰਾ। ਤੇ ਮੈਂ ਲੋਕਾਂ ਦੇ ਪੈਸੇ, ਮੇਰਾ ਤੇਰੇ ਨਾਲ ਕੋਈ ਉਹ ਨਹੀਂ ਹੈ, ਠੀਕ ਹੈ? ਤੂੰ ਦੱਸ ਵੀ ਇਹ ਲੋਕਾਂ ਦੇ ਪੈਸੇ ਹਨ ਜਿਹੜੇ ਤੂੰ ਖਰਚ ਰਿਹਾ? ਤੂੰ ਤਾਂ ਪੱਤਰੇ ਵਾਹ ਕੇ ਪਾਰ ਜਾਏਗਾ, ਲੋਕ ਪੈਸੇ ਦਿੰਦੇ ਫਿਰਨਗੇ, ਫਾਈਨੈਂਸ਼ੀਅਲ ਐਮਰਜੈਂਸੀ ਲੋਕ ਭੁਗਤਦੇ ਫਿਰਨਗੇ। ਸਭ ਤੋਂ ਵੱਧ ਜਵਾਕ ਜੰਮਦਾ ਨਾ ਤੇ 1.25 ਲੱਖ ਕਰੋੜ, 1.25 ਲੱਖ ਦਾ ਕਰਜ਼ਾ ਉਹਦੇ ਸਿਰ ਤੇ ਹੈ ਪੰਜਾਬ 'ਚ। ਜਿਹੜਾ ਸਟੇਟ ਨੰਬਰ 1 ਤੇ ਉੱਤੇ ਹੁੰਦਾ ਸੀਗਾ ਪਰ ਕੈਪੀਟਾ ਇਨਕਮ 'ਚ, ਅੱਜ 15,000 ਰੁਪਏ ਮਹੀਨਾ ਕਮਾ ਰਹੇ। ਬਾਹਰ ਕਿਉਂ ਜਾਂਦੇ ਆ? ਉੱਥੇ 5 ਲੱਖ ਰੁਪਏ ਮਹੀਨਾ ਕਮਾਉਂਦੇ, 7 ਲੱਖ ਰੁਪਏ ਮਹੀਨਾ ਕਮਾਉਂਦੇ ਜਿਹੜੇ ਟਰਾਲੇ ਚਲਾਉਂਦੇ। ਹਾਂਜੀ, ਤੁਸੀਂ ਦੇਖੋ TADA finance commission ਦਾ ਦਿੱਤਾ ਇਹਨਾਂ ਨੇ, ਗਾਲਾਂ ਕੱਢਦੇ ਆ। ਪ੍ਰੋਫੈਸਰ ਟੰਕੀਆਂ ਤੇ, ਹਰ ਬੰਦਾ ਧਰਨੇ ਦੇ ਉੱਤੇ। ਹਾਂਜੀ, ਪੈਨਸ਼ਨਾਂ ਖੋਹ ਲਈਆਂ ਲੋਕਾਂ ਦੀਆਂ, ਪੈਨਸ਼ਨਾਂ ਖੋਹ ਲਈਆਂ। ਮੈਂ ਸਾਰਾ ਲਿਖਿਆ ਇਹਦੇ ਚ ਟਿਕਾ ਕੇ। ਫਿਰ ਤੂੰ ਕਹਿੰਦਾ ਸੀਗਾ ਸ਼ੇਖ ਚਿੱਲੀ ਵਾਲਾ ਵਾਅਦਾ ਤੇਰਾ, ਸ਼ੇਖ ਚਿੱਲੀ ਵੀ ਮਾਤ ਕਰਤਾ ਮਿੱਤਰਾ। ਤੂੰ ਸਭ ਤੋਂ ਵੱਡਾ ਸ਼ੇਖ ਚਿੱਲੀ ਦਾ ਧਰਮ ਉਹ ਕਹਿੰਦੇ ਨੇ ਝੰਡਾ ਬਰਦਾਰ ਹੈ। ਕਈ ਫਸਲਾਂ ਤੇ ਐਮਐਸਪੀ 5 ਮਿੰਟਾਂ 'ਚ ਆਇਤਾ ਆਇਤਾ ਆਇਤਾ। ਦੁਰ ਫਿੱਟੇ ਮੂੰਹ ਤੁਹਾਡੇ ਸਰਕਾਰ ਚਲਾਉਣ ਵਾਲਿਆਂ ਦੇ। ਤੁਹਾਡੇ ਨਾਲੋਂ ਵੱਡੇ ਅਨਾੜੀ ਨਹੀਂ ਦੇਖੇ ਮੈਂ ਧਰਤੀ ਤੇ। ਹੁਣ ਦੇ ਜਵਾਬ। ਦੋ ਫਸਲਾਂ ਚੱਕਦੀ ਹੈ ਸੈਂਟਰ ਦੀ ਸਰਕਾਰ 75,000 ਕਰੋੜ ਰੁਪਏ। ਵੀ ਤੂੰ ਉਹਨਾਂ ਨੂੰ ਇਹ ਕਹਿ ਵੀ ਐਸੈਂਸ਼ੀਅਲਸ ਜਿਹੜੇ ਨੇ, ਤੂੰ ਕਹਿ ਦਾਲਾਂ ਚੱਕਾਂਗੇ ਅਸੀਂ। ਕਿਹੜੀ ਦਾਲ ਚੱਕੀ ਹੈ ਦੱਸ? ਮੱਕੀ ਅੱਧੇ ਰੇਟ ਤੇ ਨਹੀਂ ਚੱਕੀ ਗਈ। ਤੂੰ ਉਹਨਾਂ ਨੂੰ ਕਹਿ ਐਸੈਂਸ਼ੀਅਲਸ ਤੇ ਸਾਨੂੰ ਤੁਸੀਂ ਵਰਤਿਆ ਭਾਈ, ਸਟੇਟ ਨੂੰ ਵਰਤਿਆ, ਤੁਸੀਂ ਸਾਨੂੰ ਇੰਨਾ ਕੁ ਦਿਓ ਕਿ ਆਇਲ ਸੀਡ ਤੁਸੀਂ ਇੰਪੋਰਟ ਕਰਦੇ ਹੋ। 1,75,000 ਕਰੋੜ ਰੁਪਏ ਦੇ ਆਇਲ ਸੀਡ ਇੰਡੀਆ ਇੰਪੋਰਟ ਕਰਦਾ, ਦਾਲਾਂ ਇੰਪੋਰਟ ਕਰਦਾ। ਭਾਈ ਤੁਸੀਂ ਨਾ ਇੰਪੋਰਟ ਕਰੋ ਜੀ, ਸਾਤੋਂ ਲੈ ਲਓ, ਅਸੀਂ ਤੁਹਾਡੀ ਸੇਵਾ ਕੀਤੀ ਹੈ। ਦੋ ਤਿੰਨ ਤੇ ਜੇ ਕਿਸਾਨ ਵੀਰ ਨਹੀਂ ਮੰਨਦੇ, ਤੂੰ ਕਹੇ ਭਾਈ ਸਰਕਾਰ ਅਸੀਂ ਕਰਾਂਗੇ ਸੈਂਟਰ ਨਾਲ ਰਲ ਕੇ। ਕੀ ਕੀਤਾ ਤੁਸੀਂ? ਤੂੰ ਬੈਠ ਕੇ ਵਿੱਚ ਆਪਣੀਆਂ ਵੋਟਾਂ ਖਾਤਰ ਪੰਜਾਬ ਜਾਵੇ ਢੱਠੇ ਖੂਹ 'ਚ, ਤੁਹਾਡਾ ਵੋਟ ਬੈਂਕ ਪੋਲਿਟਿਕਸ ਸਹੀ ਰਹੇ। ਤੂੰ ਕੰਟਰੈਕਟ ਫਾਰਮਿੰਗ ਨੂੰ ਤੋਰ ਰਿਹਾ, ਉਹਨਾਂ ਨੂੰ ਗੁਲਾਮ ਬਣਾ ਰਿਹਾ ਵੀ ਮੈਨੂੰ ਵੋਟਾਂ ਪਾ ਦਿਓ।
ਉਹ ਤੂੰ ਜਿੱਤ ਕੇ ਵੀ ਸਭ ਤੋਂ ਵੱਡਾ ਹਾਰਿਆ ਹੋਇਆ ਬੰਦਾ।